40 ਬੰਦਤ ਸੀ ਪਰ ਇਹ ਦਵਾਈ ਇੱਥੇ ਜਿਹੜੀ ਮੇਨ ਪਰਚੀ ਕੱਢਦੇ ਆ ਸੀ ਉੱਧਰ ਲੈਣਾ ਆਇਆ ਸੀ ਪਰਚੀ ਉੱਥੇ ਪਰਚੀ ਤੇ ਬਹਿਸ ਹੋਈ ਜਾਂਦੀ ਸਰ ਮੰਗ ਹੁ ਕੀ ਹੈ ਸਾਡੀ ਮੰਗ ਇਹ ਹੈ ਕਿ ਜਿਹੜਾ ਵੀ ਜ਼ਰੂਰੀ ਕਾਨੂੰਨੀ ਕਾਰਵਾਈ ਇਸ ਵਿਅਕਤੀ ਦੇ ਖਿਲਾਫ ਹੋਣੀ ਚਾਹੀਦੀ ਹੈ ਪਲੱਸ ਇਹ ਜਿਹੇ ਘਟਨਾਵਾਂ ਨੂੰ ਘਟਾਉਣ ਵਾਸਤੇ ਸਾਨੂੰ ਸੁਰੱਖਿਆ ਮਹੱਈਆ ਕਰਾਉਣੀ ਚਾਹੀਦੀ ਹੈ ਲੋਕਲ ਪੱਧਰ ਤੇ ਹੋਵੇ ਚਾਹੇ ਸਰਕਾਰ ਪੱਧਰ ਤੇ ਜੋ ਵੀ ਇਹਦਾ ਫੈਸਲਾ ਹੋਵੇ ਅਸੀਂ ਇਹ ਸੁਰੱਖਿਆ ਦੀ ਮੰਗ ਕਰਦੇ ਹਾਂ ਹਾਂਜੀ ਬਾਈ ਜੀ ਕੀ ਨਾਟਕ ਦਾ ਗੁਰਸੇਖ ਸਿੰਘ ਕਿੱਥੇ ਤੁਸੀਂ ਜੋ ਕੀ ਕਰਦੇ ਹੋ ਆਪੀ ਡੀ ਸੀ ਰੋਣੀ ਹਸਕਾਰ ਕੀ ਮਾਮਲਾ ਹੋਇਆ ਅਚਾਨਕ ਹੀ ਇਹ ਕਮ ਹੋਈ ਪਰਚੀ ਘਟ ਗਈ ਹਾਂਜੀ ਹਾਂਜੀ ਕੀ ਮਾਮਲਾ ਉਹ ਖਾਲਸਾ ਜੀ ਆਏ ਸੀਗੇ ਜੇ ਇੱਕ ਆਨਲਾਈਨ ਸਿਸਟਮ ਆ ਨਾ ਪਰਚੀ ਇੱਕ ਵਾਰੀ ਦਵਾਈ ਲੈ ਲਈ ਡਾਕਟਰ ਤੋਂ ਉਹਨਾਂ ਨੇ ਦੁਬਾਰੇ ਦੂਸਰੇ ਡਾਕਟਰ ਕੋਲੇ ਵਾਗੇ ਦਵਾਈ ਲੈਣ ਉਹ ਡਿਸਪੈਂਸਰੀ ਜਗ੍ਹਾ ਉਹਨਾਂ ਨੇ ਵਾਪਸ ਕਰਤਾ ਵੀ ਇਹ ਪਰਚੀ ਤੇ ਦਵਾਈ ਇੱਕ ਵਾਰ ਹੀ ਮਿਲ ਗਈ ਵੀ ਦੁਬਾਰੇ ਨਹੀਂ ਮਿਲਦੀ ਜਾਂ ਤਾਂ ਪਰਚੀ ਨਵੀਂ ਕਟਾ ਲੈ ਉਹਨੇ ਕੱਲ੍ਹ ਨੂੰ ਲੈ ਜੇਤ ਦਵਾਈ ਤੁਸੀਂ ਤੇ ਉਹ ਆ ਕੇ ਸਾਡੇ ਨਾਲ ਮਿਸਬੀਹੇਵ ਕਰ ਲੱਗ ਗਏ ਇੱਥੇ ਕਹਿੰਦੇ ਤੁਸੀਂ ਪੈਸੇ ਲੈਣੇ ਹੋਗੇ ਤੁਸੀਂ ਐਂ ਕਰਦੇ ਹੋਗੇ ਅੱਛਾ ਤੇ ਉਹ ਲੇਡੀਆਂ ਵਾਲੀ ਲਾਈਨ 'ਚ ਖੜੇ ਸੀਗੇ ਤੇ ਉਧਰੋਂ ਗਾਲਾਂ ਕੱਢਣ ਲੱਗੇ ਜਾ ਕੇ ਮੈਨੂੰ ਕਹਿਣ ਲੱਗੇ ਤੂੰ ਬਾਹਰ ਨਿਕਲ ਮੈਂ ਤੈਨੂੰ ਮਾਰੂੰਗਾ ਮੈਂ ਕਰੂੰਗਾ ਮੈਂ ਬਾਹਰ ਜਾ ਕੇ ਮੈਂ ਸਮਝਾਉਣ ਹੀ ਗਿਆ ਸੀ ਬਾਪੂ ਤੂੰ ਜਾ ਨਹੀਂ ਹੈਗੇ ਪੈਸੇ ਮੈਂ ਤੇਰੀ ਕੱਟ ਦਿੰਦਾ ਪਰਚੀ ਠੀਕ ਹੁਣ ਇਸ ਗੁਰਬਾਨ ਸਿੱਧੀ ਛਰਤੀ ਮੇਰੇ ਕੰਨ ਨੂੰ ਮੈਂ ਹੱਥ ਕਰ ਲਿਆ ਜੀ ਉਹਨੇ ਅੱਛਾ ਹਾਂ ਜੀ ਹੱਥ ਜੱਟ ਨਹੀਂ ਹੱਥ ਹਾਂ ਵੱਧਿਆ ਗਿਆ ਜੀ ਵੱਧਿਆ ਗਿਆ ਅੱਛਾ ਤੇ ਉਹਨੇ ਗਮਾਂ ਦੇ ਸੀ ਨਹੀਂ ਡੱਕੇ ਸੀਗੇ ਜਿਨ੍ਹਾਂ ਨੂੰ ਕੁਝ ਦਿਖਦੇ ਨਹੀਂ ਸੀਗੇ ਤੇ ਉਹ ਆਪਣਾ ਕੀ ਨਾਂ ਸੀ ਉਹਨਾਂ ਦਾ ਕਾਲੂ ਸਿੰਘ ਹੈ ਜੀ ਕਾਲੂ ਸਿੰਘ ਕਿਹੜੇ ਪਿੰਡੋਂ ਭਾਗੀ ਬੰਦ ਮੰਗ ਕੀ ਕਰਦੇ ਹੁਣ ਇਨਸਾਫ ਦਿੱਤਾ ਜਾਵੇ ਅੱਜ ਸਵੇਰੇ ਮਾਰਨਿੰਗ ਦੀ ਗੱਲ ਹੈ ਜੀ 11:30 12:00 12:00 ਦੇ ਦਰਮਿਆਨ ਆ ਐਸਐਮ ਆਫਿਸ ਵਿੱਚ ਮੈਂ ਬੈਠਾ ਸੀ ਨਾਲ ਦੀ ਨਾਲ ਇੱਕ ਸਾਡੇ ਕੰਪਿਊਟਰ ਆਪਰੇਟਰ ਆਏ ਦੋ ਦੋ ਇੱਕ ਦਰਸੇਮ ਤੇ ਗੁਰਸੇਵਕ ਅ ਗੁਰਸੇਵਕ ਦੇ 6:00 ਵਜੇ ਹੋਈ ਸੀ ਤੇ ਸਡਨਲੀ ਉਹਨਾਂ ਨੇ ਮੈਨੂੰ ਦੱਸਿਆ ਕਿ ਕਿਸੇ ਕੋਈ ਪੇਸ਼ੈਂਟ ਕਾਲੂ ਸਿੰਘ ਨਾਮ ਦਾ ਆਇਆ ਸੀ ਇੱਥੇ 60 ਸਾਲ ਉਮਰ ਦੱਸੀ ਜਾ ਰਹੀ ਹੈ ਉਸ ਦੀ ਪਿੰਡ ਭਾ ਗੀਵੰਦਰ ਤੋਂ ਦੱਸ ਰਿਹਾ ਤੇ ਉਹ ਆਇਆ ਉਸਨੇ ਉਹ ਬਲ ਚੀਨੂ ਲੈ ਕੇ ਪਰਚੀ ਫੀਸ ਨੂੰ ਲੈ ਕੇ ਉਸ ਨਾਲ ਸਾਡੇ ਕੰਪਿਊਟਰ ਆਪਰੇਟਰ ਨਾਲ ਕੋਈ ਤਕਰਾਰ ਹੋਇਆ ਉਸਨੇ ਪਰਚੀ ਫੀਸ 10 ਰੁਪਏ ਭਰਨ ਵਾਸਤੇ ਕਹੀ ਹੋਣੀ ਹੈ ਉਹਨਾਂ ਨੇ ਕਿਹਾ ਉਹਨਾਂ ਕੋਈ ਅਸੀਂ ਪਹਿਲਾਂ ਭਰੀ ਵੀ ਹੈ ਕੋਈ ਉਸ ਨੂੰ ਲੈ ਕੇ ਤਕਰਾਰ ਪਤਾ ਲੱਗਿਆ ਅਜੇ ਪੂਰੀ ਤਾਂ ਗੱਲਬਾਤ ਛਾਣ ਵੀ ਨਹੀਂ ਨਦੀ ਨਾ ਉਹਦੇ ਬਾਅਦ ਜਦੋਂ ਉਸਨੇ ਪਰਚੀ ਫੀਸ ਭਰਨ ਲਈ ਕਿਹਾ ਤਾਂ ਇਸ ਇਸ ਗੱਲ ਨੂੰ ਲੈ ਕੇ ਹੀ ਉਸ ਨੂੰ ਗੁੱਸਾ ਆ ਗਿਆ ਕਾਲੂ ਸਿੰਘ ਨੂੰ ਉਸਨੇ ਸਡਨਲੀ ਉਸਤੇ ਅਟੈਕ ਕੀਤਾ ਕਿਰਪਾਨ ਨਾਲ ਜੋ ਅੱਜ ਉਸਨੇ ਗੁਰਸੇਵਕ ਸਿੰਘ ਦੀ ਸਟੇਟਮੈਂਟ ਜੋ ਉਹਨੂੰ ਦੱਸਿਆ ਉਸਨੇ ਤਾਂ ਅਟੈਕ ਤੋਂ ਬਾਅਦ ਉਹ ਉਹਦੇ ਇੱਥੇ ਹੱਥ ਤੇ ਕਾਫੀ 2 ਇੰਚ ਆ ਲੰਬਾ ਜ਼ਖਮ ਹੋਇਆ ਇਨਸਾਈਡ ਰੂਨ ਜਿਹਨੂੰ ਸੀ ਕਹਿੰਦੇ ਆ ਕਾਫੀ ਡੂੰਗਾ ਜ਼ਖਮ ਸੀਗਾ ਤੇ ਉਸ ਤੋਂ ਬਾਅਦ ਜਦੋਂ ਆਇਆ ਬਲੀਡਿੰਗ ਕਾਫੀ ਹੋ ਰਹੀ ਸੀ ਉਹਦੇ ਜ਼ਖਮ 'ਚ ਐਸਐਮਓ ਆਫਿਸ ਵਿੱਚ ਵੀ ਬਲੱਡ ਡਿੱ ਗਿਆ ਉਹਦਾ ਅਖੇ ਇੱਥੇ ਉਸ ਤੋਂ ਬਾਅਦ ਅਸੀਂ ਉਹਨੂੰ ਐਮਰਜੈਂਸੀ ਦੇ ਵਿੱਚ ਪੇਸ਼ੈਂਟ ਨੂੰ ਲੈ ਗਏ ਗੁਰਸੇਵਕ ਸਿੰਘ ਕੰਪਿਊਟਰ ਬਲੇਟਰ ਨੂੰ ਉੱਥੇ ਜਾ ਕੇ ਐਮਰਜੈਂਸੀ 'ਚ ਅਸੀਂ ਉਹਦੀ ਸਾਰਾ ਸਾਫ ਬਲੱਡ ਨੂੰ ਸਾਫ ਕੀਤਾ ਤੇ ਸਰਜਨ ਨੂੰ ਔਨ ਡਿਊਟੀ ਡਾਕਟਰ ਸਾਰੇ ਇਕੱਠੇ ਹੋ ਗਏ ਦਾ 올 ਡਾਕਟਰ ਜਦੋਂ ਸਾਰੇ ਆ ਗਏ ਉੱਥੇ ਉਹਦਾ ਇਲਾਜ ਸ਼ੁਰੂ ਕੀਤਾ ਸੀ ਇਲਾਜ ਦੇ ਦੌਰਾਨ ਉਹਦੇ ਪਹਿਲਾਂ ਤਾਂ ਉਹਦਾ ਜੋ ਇੰਜਰੀਜ਼ ਨੋਟ ਕੀਤੀਆਂ ਗਈਆਂ ਉਹਦੀਆਂ ਸਾਫ਼ ਕੀਤਾ ਗਿਆ ਜ਼ਖਮ ਨੂੰ ਇੰਜਰੀਜ਼ ਨੋਟ ਕਰਨ ਤੋਂ ਬਾਅਦ ਉਹਦੇ ਸਟੀਚਿੰਗ ਕੀਤੀ ਗਈ ਸਟੀਚਿੰਗ ਕਰਨ ਤੋਂ ਬਾਅਦ ਉਹਦੇ ਆਈਵੀ ਲਾਈਨ ਲਾ ਕੇ ਐਂਟੀਬਾਇਓਟਿਕਸ ਪਾਈ ਗਏ ਹੁਣ ਵੀ ਪੇਸ਼ੈਂਟ ਸਾਡੇ ਕੋਲ ਦਾਖਲ ਹੈ ਮਰੀਜ਼ ਸਾਡਾ ਹੁਣ ਇਸ ਟਾਈਮ ਹਾਲਤ ਖਤਰੇ ਚ ਵਾਰ ਨਹੀਂ ਬਿਲਕੁਲ ਸਟੇਬਲ ਹੈ ਪੇਸ਼ੈਂਟ ਕਿਸੇ ਤਰ੍ਹਾਂ ਦਾ ਕੋਈ ਦਿੱਕਤ ਨਹੀਂ ਕਰ ਦਿੱਤੀ ਸਾਰ ਲੱਗਦਾ ਨਕਰ ਕਰਨਾ ਵਸੂ। ਦੇਖੋ ਇਹ ਸਾਰੀ ਮੰਗ ਤਾਂ ਇਹ ਵੀ ਸਾਡੇ ਕੋਲੇ ਇੱਥੇ ਔਟ ਕਲੀਨਿਕ ਹੈ ਡਾਕਟਰ ਅੰਕੁਰੋਦੀਨ ਚਾਰਜ ਨੇ ਉਹਦੇ ਵਿੱਚ ਸੌਕ ਮਰੀਕ ਦਿੱਲੀ ਸਾਡੇ ਕੋਲੇ ਨਸ਼ਾ ਸ਼ਰਾਬ ਕੇਂਦਰ ਦੇ ਵਿੱਚ ਦਵਾਈ ਲੈਣ ਵਾਸਤੇ ਆਉਂਦੇ ਨੇ ਤਾਂ ਕਈ ਵਾਰ ਨਸ਼ੇ ਦੇ ਦੌਰਾਨ ਬੰਦੇ ਨੂੰ ਪਤਾ ਲੱਗਦਾ ਨਹੀਂ ਕਿ ਬੰਦਾ ਬੰਦੇ ਦੀ ਸੁਰਤ ਕੀ ਕਿਵੇਂ ਹੈ ਕਿਵੇਂ ਨਹੀਂ ਹੈ ਸੁਰਤ ਦੇ ਵਿੱਚ ਕਈ ਵਾਰ ਪੂਰੀ ਤਰ੍ਹਾਂ ਨਹੀਂ ਹੁੰਦਾ ਉਹਦੇ ਵਿੱਚ ਜਦੋਂ ਮੂਡ ਡਿਸਆਰਡਰਸ ਹੁੰਦੇ ਨੇ ਗੁੱਸਾ ਵੀ ਜਲਦੀ ਆ ਜਾਂਦਾ ਐਦਾਂ ਦੇ ਮਰੀਜ਼ਾਂ ਨੂੰ ਥੋੜੀ ਜੀ ਗੱਲ ਕਰਨ ਤੇ ਤਾਂ ਉਹਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਅੱਜ ਡੀਐਸਪੀ ਸਾਹਿਬ ਤੇ ਐਸਡੀਐਮ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਹੈ ਅ ਤਹਿਸੀਲਦਾਰ ਸਾਹਿਬ ਉੱਠ ਕੇ ਹੁਣੇ ਮੇਰੇ ਤੋਂ ਗਏ ਆ ਐਸਡੀਐਮ ਸਾਹਿਬ ਨੇ ਭੇਜੀ ਸੀ ਉਹਨਾਂ ਨੂੰ ਉਹਦੇ ਵਿੱਚ ਪ੍ਰਸ਼ਾਸਨ ਸਾਹਿਬ ਨੇ ਅਸੀਂ ਕੋਈ ਮੰਗ ਕਰਦੇ ਆ ਵੀ ਇੱਕ ਤਾਂ ਜੋ ਸਾਡੇ ਇੰਪਲਾਈ ਤੇ ਕੰਪਿਊਟਰ ਆਪਰੇਟਰ ਤੇ ਜੋ ਇਹ ਬਰੂਟਲ ਅਟੈਕ ਹੋਇਆ ਹੈ ਬਹੁਤ ਮੰਦਭਾਗੀ ਘਟਨਾ ਹੋਈ ਹੈ ਇਹਦੇ ਅਗੇ ਸਟਫ ਆਈਆਰ ਦਰਜ ਕਰਕੇ ਜਲਦ ਤੋਂ ਜਲਦ ਜੋ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਉਹ ਜੋ ਇੱਥੇ ਜੋ ਜਿਹੜਾ ਉਹ ਪ੍ਰਾਂਦੀ ਹੈ ਜਿਸ ਨੇ ਇਹ ਕੰਮ ਕੀਤਾ ਹੈ ਕਾਨੂੰਨੀ ਹਰਕਤ ਕੀਤੀ ਹੈ ਉਸ ਨੂੰ ਮਲਜਮ ਨੂੰ ਜਲਦੋ ਜਲਦੇ ਰਸਟ ਕੀਤਾ ਜਾਵੇ ਸੈਕਿੰਡ ਸਾਡੀ ਜੋ ਪ੍ਰਸ਼ਾਸਨ ਸਾਹਮਣੇ ਇੱਕੋ ਹੀ ਇੱਕ ਮੰਗ ਹੈ ਕਿ ਡਾਕਟਰਾਂ ਤੇ ਪੈਰਾਮੈਡੀਕਲ ਸਟਾਫ ਜੋ ਇੱਥੇ ਦਿਨ ਰਾਤ ਆਪਣੀ ਤਨਦੇਹੀ ਨਾਲ ਕਲਵੰਡੀ ਸਾਹਬੋ ਸਰਕਾਰੀ ਹਸਪਤਲ ਵਿਖੇ ਕੰਮ ਕਰ ਰਿਹਾ ਹੈ ਇੰਨੇ ਆਪਣੀ 600 ਦੇ ਕਰੀਬ ਅਸੀਂ ਦਿੱਲੀ ਉਪਕਲੀਆਂ ਦੇਖ ਰਹੇ ਹਾਂ ਔਰ ਜਿਸ ਚੋਂ ਕਿ 100 ਦੇ 80 ਤੋਂ ਲੈ ਕੇ 90 ਮਰੀਜ਼ 100 ਮਰੀਜ਼ ਕਰੀਬ ਸਾਡੇ ਕੋਲੇ ਨਸ਼ਾ ਛਡਾਊ ਜੋ ਕੇਂਦਰ ਹੈ ਜਿਹਨੂੰ ਹੋਟਲਿਨੀ ਕਹਿੰਦੇ ਆ ਓਥੇ ਦਵਾਈ ਲੈਣ ਆਉਂਦੇ ਆ ਉਹਦੇ ਵਿੱਚ ਸਾਡੂ ਸੇਫਟੀ ਤੇ ਸਕਿਉਰਿਟੀ ਦਾ ਕੋਈ ਇੰਤਜ਼ਾਮ ਨਹੀਂ ਹੈ ਓਥੇ ਫੀਮੇਲ ਡਾਕਟਰਸ ਵੀ ਕੰਮ ਕਰਦੀ ਹੈ ਫੀਮੇਲ ਸਟਾਫ ਵੀ ਕੰਮ ਕਰਦਾ ਹੈ ਤਾਂ ਅਸੀਂ ਇਹੀ ਪ੍ਰਸ਼ਾਸਨ ਅੱਗੇ ਪੁਰਜੋ ਡਿਮਾਂਡ ਕਰਦੇ ਆ ਡੀਐਸਪੀ ਸਾਹਿਬ ਨੂੰ ਵੀ ਅਸੀਂ ਕਹਿ ਕੇ ਭੇਜਿਆ ਕਿ ਦੋ ਮੁਲਾਜ਼ਮ ਸਾਨੂੰ ਪੁਲਿਸ ਦੇ ਦੋ ਜਾਂ ਤਿੰਨ ਮੁਲਾਜ਼ਮ ਸਾਡੇ ਕੋਲੇ ਡਿਊਟੀ ਆਰ ਦੇ ਦੌਰਾਨ ਜਿਸ ਟਾਈਮ ਐਕਸਟ੍ਰੀਮ ਰਸ਼ ਹੁੰਦਾ ਪੀਕ ਦਾ ਰਸ਼ ਹੁੰਦਾ ਸਾਡੇ ਕੋਲੇ ਉਸ ਟਾਈਮ ਤੇ ਨਾਦ ਕਿਤੇ ਜਾਂ ਇੱਕ ਸੂਚਨਾ ਸਿਵਲ ਹਸਪਤਾਲ ਤਲਵੰਡੀ ਸਾਹਿਬ ਤੋਂ ਮਸੂਲ ਹੋਈ ਸੀ ਐਸ ਐਮਓ ਸਾਬਰਾਹੀ ਫੋਨ ਤੇ ਤੇ ਜਿਹਦੇ ਸਬੰਧ ਦੇ ਵਿੱਚ ਇਹ ਪਤਾ ਲੱਗਿਆ ਸੀਗਾ ਵੀ ਇੱਕ ਆਪਰੇਟਰ ਹੈ ਜਿਹੜਾ ਬੁਪਰੋਨੋਰਫਿਨ ਨਾਂ ਦੀ ਦਵਾਈ ਜਿਹੜੀ ਸਰਕਾਰ ਵੱਲੋਂ ਸ਼ੁਰੂ ਕੀਤੀ ਹੋਈ ਹੈ ਉਹਦੀਆਂ ਪਰਚੀਆਂ ਤੇ ਆਪਰੇਟਰ ਹੈ ਤੇ ਇੱਕ ਕੋਈ ਨਿਆਂ ਸਿੰਘ ਆ ਜੋ ਕਾਲੂ ਸਿੰਘ ਨਾਂ ਦਾ ਕੋਈ ਨਿਆਂ ਸਿੰਘ ਹੈਗਾ ਆਪਣਾ ਪਾਗੀਵੰਦਰਪਿੰਡ ਦਾ ਦੱਸਿਆ ਜਾਂਦਾ ਹੈ ਤੇ ਉਹ ਆਪਣੇ ਇੱਥੇ ਗੋਲੀਆਂ ਲੈਣ ਆਇਆ ਸੀਗਾ ਇਹ ਗੋਲੀਆਂ ਨੂੰ ਲੈ ਕੇ ਜਦੋਂ ਆਪਰੇਟਰ ਨੇ ਦੱਸਿਆ ਵੀ ਕੋਰਮ ਤੇ ਨਿਯਮ ਦੇ ਅਨੁਸਾਰ ਹੀ ਜਿਹੜੀਆਂ ਦਿੱਤੀਆਂ ਜਾ ਸਕਦੀਆਂ ਤਾਂ ਉਸ ਤੇ ਉਸ ਨਾਲ ਗਾਲੀ ਗਲੋਚ ਕਰਨ ਲੱਗਿਆ ਤੇ ਉਸ ਤੋਂ ਬਾਅਦ ਜਿਹੜੀ ਉਹਦੇ ਜਾਨ ਤੋਂ ਮਾਰਨ ਦੀ ਨੀਅਤ ਨਾਲ ਉੱਤੇ ਹਮਲਾ ਕਰਤਾ ਜਿਹਦੇ ਕਰਕੇ ਉਹਦੇ ਜਿਹੜੀ ਹੈਗੀ ਹੈ ਜਿਹਦੇ ਕਰਕੇ ਉਹਨੇ ਆਪਣੇ ਆਪ ਨੂੰ ਬਚਾਉਣ ਲਈ ਆਪਣਾ ਹੱਥ ਅੱਗੇ ਕਰਤਾ ਜਿਹਦੇ ਉਹਦੇ ਹੱਥ ਤੇ ਕਾਫੀ ਜਿਹੜੀ ਹੈ ਸੱਟ ਲੱਗੀ ਹੈ ਤੇ ਹੁਣ ਇਸ ਦੋਸ਼ੀ ਦੇ ਖਿਲਾਫ ਉਰ ਸੇਵਕ ਸਿੰਘ ਦੇ ਬਿਆਨਾਂ ਤੇ ਐਫ ਆਈ ਆਰ ਲੌਂਚ ਕਰਕੇ ਮਕਦਮਾ ਦਰਜ ਕਰਕੇ ਇਹਨੂੰ ਕੱਲ ਨੂੰ ਲੰਗਰ ਵਿਖੇਤੀ ਗ੍ਰਿਫਤਾਰ ਕੀਤਾ ਜਾਵੇ ਡਾਕਟਰ ਨੇ ਰੋਪਲਿਆ ਕਿ ਇਹਨੂੰ ਸਖਿਆ ਪਰਵੰਦੇ ਕਿਹਗਾ ਉੱਥੇ ਚੱਲਦੇ ਕਈ ਵਾਰ ਹਮਲੇ ਹੋਏ ਆ ਪਹਿਲਾਂ ਵੀ ਕੋਈ ਲੜਾਈ ਝਗੜਾ ਕਰਦਾ ਕੋਈ ਲੜਾਈ ਝਗੜਾ ਦਾ ਕੇਸ ਆ ਉਹ ਵੀ ਡਾਕਟਰਾਂ ਨਾਲ ਵੀ ਬਤਮੀਜ਼ੀ ਕੀਤੀ ਜਾਂਦੀ ਹੈਗੀ ਹੈ ਦੂਜਾ ਤਾਂ ਉਹਨਾਂ ਨੇ ਜੋ ਪੀਡੀਵੀ ਬੰਦ ਕੀਤੀ ਕੋਈ ਸਮਝ ਨਹੀਂ ਨਹੀਂ ਉਹਦੇ ਵਿੱਚ ਦੇਖੋ ਡਾਕਟਰ ਸਹਿਵਾਨ ਨੂੰ ਸਾਰਿਆਂ ਨੂੰ ਮੈਂ ਆਪਣੇ ਨੰਬਰ ਮੁਖ ਅਫਸਰ ਸਹਿਵਾਨ ਦੇ ਨੰਬਰ ਤੇ ਹੋਰ ਜਿਹੜੀ ਹੈ ਉਹਨਾਂ ਨੂੰ ਕਿਸੇ ਵੀ ਸਮੇਂ ਪਲੇਸਟੇਸ਼ਨ ਜਾਂ ਮੇਰੇ ਤੱਕ ਅਪਰੋਚ ਕਰਨ ਲਈ ਜਿਹੜੀ ਹੈਗੀ ਆ ਆਪਣੇ ਨੰਬਰ ਤੇ ਪ੍ਰੋਵਾਈਡ ਕੀਤੇ ਹੋਏ ਆ ਤੇ ਉਹਨਾਂ ਨੂੰ ਇਹ ਹਦਾਇਤ ਕੀਤੀ ਹੋਈ ਆ ਵੀ ਜਦੋਂ ਵੀ ਕੋਈ ਉਹਨਾਂ ਨੂੰ ਪ੍ਰੋਬਲਮ ਆਂਦੀ ਹੈ ਤਾਂ ਉਹ ਮੇਰੇ ਨਾਲ ਕਿਸੇ ਵੀ ਟਾਈਮ ਅੱਧੀ ਰਾਤ ਨੂੰ ਵੀ ਕੰਟੈਕਟ ਕਰ ਸਕਦੇ ਆ ਜੇ ਕੋਈ ਪ੍ਰੋਬਲਮ ਆਂਦੀ ਹੈ ਇਸ ਤੋਂ ਇਲਾਵਾ ਮੈਂ ਗਾਹੇ ਵਗਾਹੇ ਖੁਦ ਮੁਖਬਰ थाना ਤਲਵੰਡੀ ਸਾਬੋ ਤੇ ਹੋਰ ਸਟਾਫ ਮੇਰਾ ਵੱਖ-ਵੱਖ ਜਿਹੜੇ ਜਗ੍ਹਾ ਹੈਗੇ ਆ ਹੌਟਸਪੌਟ ਹੈਗੇ ਆ ਜਿੱਥੇ ਕੋਈ ਗਲਤ ਮਤਲਬ ਹੁੰਦੀਆਂ ਹੈਗੀਆਂ ਕਾਰਵਾਈਆਂ ਉਹਨਾਂ ਤੇ ਅਸੀਂ ਆਪਰੇਡਾ ਕਰਕੇ ਤੇ ਕਸੋ ਆਪਰੇਸ਼ਨ ਚਲਾ ਕੇ ਉਹਨਾਂ ਤੇ ਜਿਹੜੀਆਂ ਐਫਆਈਆਰ ਲੌਂਚ ਕੀਤੀਆਂ ਜਾਂਦੀਆਂ ਸਰ ਅੱਜ ਵੀ ਕਸੋ ਆਪਰੇਸ਼ਨ ਚਲਾਇਆ ਹੈ ਹਾਂ ਅੱਜ ਵੀ ਅਸੀਂ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਕਸੋ ਆਪਰੇਸ਼ਨ ਜਿਹੜਾ ਹੈ ਚਲਾਇਆ ਸੀਗਾ ਜਿਹਦੇ ਵਿੱਚ ਵੀ ਅਸੀਂ ਜਿਹੜਾ ਮਤਲਬ ਕਾਰਵਾਈ ਕਰਨ ਜਾ ਰਹੇ ਕੋਈ ਡੈਰੀ ਮਤਲਬ ਆਓ ਹਲੇ ਜਿਹੜਾ ਦੇਖ ਰਹੇ ਆ ਉਹਦੇ ਵਿੱਚ ਮਤਲਬ ਉਹ ਵੀ ਕਾਰਵਾਈ ਅਸੀਂ ਕਰਕੇ ਤੁਹਾਨੂੰ ਦੱਸਾਂਗੇ